ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਤੁਹਾਨੂੰ ਪਤਾ ਹੈ ਕਿ ਅੱਜ ਪਿੰਡ ਫਫੜੇ ਭਾਈਕੇ ਵੋਟਾਂ ਦਾ ਦੂਸਰਾ ਦਿਨ ਹੈ, ਮਤਲਬ ਅੱਜ ਵੋਟਾਂ ਦੀ ਪੋਲਿੰਗ ਹੋਣੀ ਹੈ ਤੇ ਆਪਾਂ ਪਹੁੰਚੇ ਹਾਂ ਇਤਿਹਾਸਕ ਗੁਰਦੁਆਰਾ ਸਾਹਿਬ ਪਿੰਡ ਫਫੜੇ ਭਾਈਕੇ, ਗੁਰਦੁਆਰਾ ਸ਼੍ਰੀ ਭਾਈ ਵਹਿਲੋ, ਬਾਬਾ ਭਾਈ ਵਹਿਲੋ ਸਭ ਤੋਂ ਪਹਿਲੋਂ ਜੀ। ਤੇ ਇੱਥੋਂ ਲੈ ਕੇ ਓਟ ਆਸਰਾ ਆਪਾਂ ਚੱਲਦੇ ਹਾਂ ਆਪਣੀ ਡਿਊਟੀ ਤੇ, ਤੇ ਉੱਥੇ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਵੀ ਸ਼ਾਮ ਨੂੰ ਕੀ ਰਿਜ਼ਲਟ ਆਉਂਦਾ, ਕਿਹਨੂੰ ਕਿੰਨੀਆਂ ਵੋਟਾਂ ਪੈਂਦੀਆਂ ਨੇ ਤੇ ਕੌਣ ਕਿੰਨੀਆਂ ਵੋਟਾਂ ਤੇ ਪਿੱਛੇ ਰਹਿੰਦਾ। ਤੇ ਸਾਰੀ ਜਿਹੜੀ ਹੈ ਆਪਣੀ ਕਵਰੇਜ ਦੇਖਣ ਵਾਸਤੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਗੁਰਦੁਆਰਾ ਸਾਹਿਬ ਭਾਈ ਵੱਲੋਂ ਸਭ ਤੋਂ ਪਹਿਲੋਂ ਮੇਰੀ ਡਿਊਟੀ ਵੋਟਾਂ 'ਚ ਇਤਿਹਾਸਕ ਸਥਾਨਾਂ ਤੇ ਜ਼ਿਆਦਾ ਲੱਗਦੀ ਹੈ। ਪੰਚਾਇਤੀ ਚੋਣਾਂ ਵੇਲੇ ਮੈਂ ਪਿੰਡ ਸੈਦੇ ਵਾਲੇ ਦੀਆਂ ਵੋਟਾਂ ਪਵਾਈਆਂ ਸੀ ਤੇ ਉੱਥੇ ਵੀ ਬਹੁਤ ਮਨ ਨੂੰ ਸੰਤੁਸ਼ਟੀ ਮਿਲੀ ਵੀ ਨਾਲੇ ਦਰਸ਼ਨ ਕਰਨ ਦੇ ਦਾ ਸਬੱਬ ਮਿਲ ਗਿਆ, ਸਬੱਬ ਹੋ ਗਿਆ, ਮੌਕਾ ਮਿਲਿਆ ਤੇ ਨਾਲੇ ਜਿਹੜੀ ਆਪਦੀ ਡਿਊਟੀ ਆ ਉਹ ਪੂਰੀ ਹੋ ਗਈ। ਤੇ ਅੱਜ ਆਏ ਆ ਆਪਾਂ ਪਿੰਡ ਫਫੜੇ ਭਾਈਕੇ। ਗੁਰਦੁਆਰਾ ਸਾਹਿਬ ਭਾਈ ਵੱਲੋਂ ਸਭ ਤੋਂ ਪਹਿਲੋਂ ਸਰੋਵਰ ਆ ਗਿਆ, ਇੱਧਰ ਗੁਰਦੁਆਰਾ ਅੰਗੀਠਾ ਸਾਹਿਬ ਆ। ਟੇਕ ਕੇ ਮੱਥਾ ਤੇ ਆਪਾਂ ਚੱਲਦੇ ਆਂ ਡਿਊਟੀ ਤੇ। ਵੇਖੀ ਹੋ ਗਿਆ ਜੀ ਕੰਮ, ਕਹਿਣਗੇ ਤਾਂ ਫੋਨ ਤੇ ਲੱਗਿਆ ਪਿਆ ਸੀ। ਉਹ ਜੀ ਰੌਣਕਾਂ ਲੱਗੀਆਂ ਪਈਆਂ ਨੇ, ਸਵੇਰ ਦਾ ਪੌਣੇ ਨੌ ਵਜੇ ਦਾ ਟਾਈਮ ਹੈ ਤੇ ਕੰਧ ਤੋਂ ਪਰਲੇ ਪਾਸੇ ਵੀ ਤੇ ਇੱਧਰ ਵੀ ਤੇ ਪੋਲਿੰਗ ਏਜੰਟ ਬਣ ਰਹੇ ਨੇ। ਏਜੰਟ ਬਣਾ ਕੇ ਫਿਰ ਆਪਾਂ ਅੰਦਰ ਕਰਾਉਂਦੇ ਆ ਤਿਆਰੀ। ਆਪਣਾ ਜਿਹੜਾ ਪੋਲਿੰਗ ਬੂਥ ਹੈ ਆਪਣਾ, ਕੋਈ ਉਮੀਦਵਾਰ ਕੋਈ ਏਜੰਟ ਰਿਹਾ ਹੋਵੇ ਗੱਲ ਸੁਣ ਲਓ, VOTING ਅਸੀਂ ਅੰਦਰ ਸ਼ੁਰੂ ਕਰਾਉਣ ਲੱਗੇ ਆ, ਪੀਪੇ ਦਿਖਾਉਣ ਲੱਗੇ ਆ। ਸਾਰਿਆਂ ਦੇ ਉਮੀਦਵਾਰ ਜਾ, ਉਹਦਾ ਏਜੰਟ ਇੱਕ ਜਣਾ ਪਹੁੰਚ ਜੇ। ਨੌ ਵੱਜ ਗਏ, ਦੋ ਮਿੰਟ ਤਿੰਨ ਮਿੰਟ ਰਹਿ ਗਏ, ਅਸੀਂ ਸ਼ੁਰੂ ਕਰਨ ਲੱਗੇ ਆ। ਫਿਰ ਉਹਨਾਂ ਨੂੰ ਅੰਦਰ ਬੈਠਿਆਂ ਨੂੰ ਪੀਪੇ ਦਿਖਾ ਕੇ ਸਾਰਿਆਂ ਦੇ ਸਾਹਮਣੇ ਉਹਨਾਂ ਦੇ ਪੋਲਿੰਗ ਸ਼ੁਰੂ ਕਰਾਂਗੇ। ਠੀਕ ਹੈ ਜੀ?
ਇੱਕ ਸਾਡੀ ਬੇਨਤੀ ਹੈ ਜੀ, ਇੱਕ ਤਾਂ ਬੈਲਟ ਪੇਪਰ ਨਹੀਂ ਖੋਲ ਕੇ ਦੇਖਣਾ ਕਿਸੇ ਵੀ ਮੁਲਾਜ਼ਮ ਨੂੰ।
ਹਾਂਜੀ। ਨਹੀਂ, ਅਸੀਂ ਨਹੀਂ ਕਿ ਦੇਖਦੇ।
ਨਹੀਂ ਜੀ, ਪਹਿਲਾਂ ਗੱਲ ਹੋਈ ਹੈ ਜੀ, ਮੈਂ ਤੁਹਾਨੂੰ ਨਹੀਂ ਕਹਿਣਾ ਜੀ ਮੈਂ।
ਹੈਂ?
ਪਹਿਲਾਂ ਪਹਿਲਾਂ ਵਾਲੀ ਚੋਣਾਂ ਵਾਲੀ ਹੋਈ ਹੈ ਗੱਲ ਇਹ।
ਨਹੀਂ ਨਹੀਂ ਨਹੀਂ,
ਨੰਬਰ ਦੋ, ਜਿਹੜਾ ਕੋਈ ਬਿਰਧ ਬੰਦਾ ਹੈ, ਉਹਦਾ ਖੂਨ ਦਾ ਰਿਸ਼ਤਾ ਹੀ ਵੋਟ ਪਾ ਸਕਦਾ, ਦੂਜਾ ਬੰਦਾ ਨਹੀਂ ਪਾ ਸਕਦਾ।
ਉਹ ਜਾਊਗਾ, ਹਾਂ ਉਹ ਨਾਲ ਜਾਊਗਾ, ਦੂਜਾ ਨਹੀਂ ਜਾਊਗਾ। ਅੰਦਰ ਉਹਨਾਂ ਦੇ ਸਾਹਮਣੇ ਪੀਪਾ ਰੱਖਿਆ, ਉਹਨਾਂ ਤੇ ਵਿਸ਼ਵਾਸ ਕਰਨਾ ਤੁਸੀਂ ਨੇ, ਠੀਕ ਹੈ?
ਠੀਕ ਹੈ ਸਰ। ਹਾਂ ਠੀਕ ਹੈ ਬਾਈ।
ਕੱਲ ਨੂੰ ਕੋਈ ਗੱਲ ਹੁੰਦੀ ਹੈ ਤੁਹਾਡੇ ਪੋਲਿੰਗ ਏਜੰਟ ਜ਼ਿੰਮੇਵਾਰ ਨੇ। ਠੀਕ ਹੈ ਜੀ? ਬੈਠੋ ਜੀ ਅੰਦਰ ਜਿਹੜਾ ਰਹਿੰਦਾ।
ਇੱਧਰ ਆਪਾਂ ਮੋਹਰ ਲਾਉਣੀ ਹੈ ਜੀ। ਤੁਸੀਂ ਕੰਪਾਰਟਮੈਂਟ ਦੇਖ ਸਕਦੇ ਹੋ, ਪਿੱਛੇ ਜਿਹੜੀ ਤਾਕੀ ਆ ਉਹ ਤੇ ਪਰਦਾ ਲੱਗਿਆ ਹੋਇਆ ਵੀ ਬਾਹਰੋਂ ਕੋਈ ਦੇਖੇ ਨਾ, ਠੀਕ ਹੈ। ਆਹ ਸਾਰਾ ਪੋਲਿੰਗ ਏਜੰਟਾਂ ਦਾ ਆ ਗਿਆ। ਇੱਧਰ ਇਹ ਟਿੱਕ ਕਰਨਗੇ ਸੂਚੀ ਤੇ, ਇਹ ਸੂਚੀ ਤੇ ਤੁਹਾਨੂੰ ਨਾਂ ਬੋਲਣਗੇ ਵੀ ਫਲਾਣਾ ਸਿੰਘ ਹੈ, ਤੁਸੀਂ ਵੈਰੀਫਾਈ ਕਰਨਾ ਹੈ। ਜੇ ਕੋਈ ਬੰਦਾ ਦੁਬਾਰੇ ਵੋਟ ਪਾਉਣਾ, ਤੁਸੀਂ ਕਹੋ ਪਹਿਲਾਂ ਸਾਨੂੰ ਪਤਾ ਨਹੀਂ ਲੱਗਿਆ, ਉਹ ਤੁਹਾਡੀ ਜ਼ਿੰਮੇਵਾਰੀ ਹੈ। ਹਾਂ, ਤੁਸੀਂ ਉਹ ਐਟ ਏ ਟਾਈਮ ਲਾ ਸਕਦੇ ਹੋ। ਤੇ ਬਾਕੀ ਜਿਹੜੇ ਪੰਚਾਇਤਾਂ 'ਚ ਰੂਲ ਨੇ ਸਾਰੇ ਉਹੀ ਨੇ ਲਗਭਗ, ਠੀਕ ਹੈ। ਇਸ ਤੋਂ ਬਾਅਦ ਆਹ ਮੈਡਮ ਬੈਠੇ ਨੇ, ਆਹ ਮੁੰਡਾ, ਇਹ ਬੈਲਟ ਪੇਪਰ ਜਾਰੀ ਕਰਨਗੇ ਇੱਥੋਂ। ਇੱਧਰ ਬੰਦਾ ਜਾਊਗਾ, ਉੱਥੇ ਸਟੈਂਪ ਲਾ ਕੇ ਇਹ ਪੀਪੇ 'ਚ ਪਾਊ। ਆਪਣੀ ਜਿਹੜੀ ਵੋਟਰ ਸੂਚੀ ਆ ਉਹਦੇ 'ਚ ਕੁਝ ਬੰਦੇ ਇਹੋ ਜਿਹੇ ਨੇ, ਕਈ ਵਾਰੀ ਤੀਹ ਰੁਪਈਆ ਕਰਕੇ ਕੰਪਿਊਟਰ ਡਿਫਾਲਟਰ ਕੱਢ ਦਿੰਦਾ, ਜਾਂ ਕਈ ਵਾਰੀ ਕਿਸੇ ਦੀ ਹਿੱਸੇਦਾਰੀ ਘੱਟ ਹੁੰਦੀ ਆ, ਅਗਲਾ ਬਾਅਦ 'ਚ ਭਰ ਜਾਂਦਾ। ਤਾਂ ਉਹ ਜੇ ਕਿਸੇ ਦਾ ਨੋ ਇੱਥੇ ਤਾਂ ਉਹ ਇੱਧਰ ਆਰਪੀਓ ਸਾਹਿਬ ਨੂੰ ਦੱਸਣਗੇ, ਆਰਪੀਓ ਸਾਹਿਬ ਉਹਨੂੰ ਜੈਸ ਕਰਨਗੇ ਚੈੱਕ ਕਰਕੇ ਕੰਪਿਊਟਰ 'ਚ ਵੀ ਇਹਦਾ ਲੈਣ ਦੇਣ ਸਹੀ ਹੈ, ਫਿਰ ਉਹਦਾ ਜੈਸ ਕਰਕੇ ਉਹ ਬੰਦਾ ਵੋਟ ਪਾ ਸਕਦਾ, ਠੀਕ ਹੈ। ਤੇ ਹੋਰ ਕਿਸੇ ਦਾ ਕੋਈ ਡਾਊਟ ਹੋਵੇ ਤਾਂ ਤੁਸੀਂ ਦੱਸ ਦਿਓ। ਜਿੰਨਾ ਤੁਸੀਂ ਕੋਆਪਰੇਟ ਕਰੋਗੇ ਉਸ ਹਿਸਾਬ ਨਾਲ ਤੁਹਾਡੇ ਸਾਹਮਣੇ ਕਰਾਵਾਂਗੇ ਸਾਰਾ ਕੁਝ, ਸਾਨੂੰ ਕਿਸੇ ਦਾ ਕੋਈ ਭੇਦਭਾਵ ਨਹੀਂ ਹੈਗਾ, ਠੀਕ ਹੈ। ਤੇ ਤੁਸੀਂ ਪੋਲਿੰਗ ਏਜੰਟ ਹੋ?
ਹਾਂਜੀ, ਇਹ ਨਹੀਂ ਬੋਲੇਂਗੇ।
ਤੁਸੀਂ ਉਮੀਦਵਾਰ ਹੋ? ਆ ਫਾਰਮ ਦੇ ਜੋ, ਬਾਹਰ ਜਾਓ ਤੁਸੀਂ, ਫਾਰਮ ਦੇ ਦਿਓ।
ਸਾਈਨ ਕਰਾਉਣੇ ਨੇ,
ਪੀਪਾ ਜੀ ਤੁਹਾਡੇ ਸਾਹਮਣੇ ਹੈ, ਖਾਲੀ ਹੈ,
ਚੈੱਕ ਕਰ ਸਕਦੇ ਹੋ।
ਤੁਹਾਡੇ ਸਾਹਮਣੇ ਲੋਕ ਲਾ ਕੇ ਉਰੇ ਧਰਾਂਗੇ, ਠੀਕ ਹੈ ਜੀ। ਦੇਖ ਲਓ ਆਪਦਾ।
ਜੇ ਫਿਰ ਵੀ ਬਾਈ ਕਿਸੇ ਨੂੰ ਸ਼ੱਕ ਆ, ਫੜ ਕੇ
ਠੀਕ ਹੈ, ਕਰ ਦਿਓ ਲੌਕ ਕਰ ਦਿਓ ਜੀ। ਆ ਹੋ ਗਈ ਜੀ ਤੁਹਾਡੇ ਸਾਹਮਣੇ। ਤੇ ਸ਼ੁਰੂ ਕਰਦੇ ਹਾਂ ਜੀ, ਪਹਿਲਾ ਵੋਟਰ ਆਓ ਤੁਸੀਂ। ਤੇ ਆਹ ਮੋਹਰ ਤੇ ਇੱਧਰ ਰੱਖਤੀ ਨਾ ਜੀ, ਐ ਨਾ ਕਰੋ, ਸ਼ੁਰੂ ਤੋਂ ਹੀ ਨਾ ਐ ਕਰੋ, ਬਸ ਇਹਨਾਂ ਨੂੰ ਜਾਣ ਦਿਓ।
ਸਿਰਫ ਇੱਕ ਬੰਦਾ ਜੀ,
ਹਰਦੇਵ ਸਿੰਘ ਬਲਵੰਤ ਸਿੰਘ ਜੀ। ਤੁਸੀਂ ਮੋੜ ਕੇ ਦੇ ਦਿਆ ਕਰੋ ਜੀ ਬੈਲਟ ਪੇਪਰ। ਸੋਲਾਂ ਸੌ ਬਾਹਠ ਭੁਪਿੰਦਰ ਕੌਰ।
ਸੀਰੀਅਲ ਨੰਬਰ ਹੀ ਬੋਲਦਿਆ ਕਰੋ, ਸੌਖਾ ਰਿਹਾ ਕਰੋ ਉਹਨਾਂ ਨੂੰ। ਸੀਰੀਅਲ ਨੰਬਰ ਬੋਲਦਿਆ ਕਰੋ।
ਤਿੰਨ ਸੌ ਬਹੱਤਰ ਸੀਰੀਅਲ ਨੰਬਰ ਪਵਿੱਤਰ ਸਿੰਘ।
ਇੱਕ ਚਾਚਾ ਜੀ ਦੀ ਵੋਟ ਪਾਉਣੀ ਸੀ, ਉਹਨਾਂ ਸੱਟ ਵੱਜੀ ਹੋਈ, ਐਕਸੀਡੈਂਟ ਹੋਇਆ।
ਉਰੇ ਲਿਆਓ, ਸਾਈਨ ਉਰੇ ਕਰਾ ਦਾਂਗੇ, ਇੱਥੇ ਲਿਆਓ।
ਇੱਥੇ ਤਾਂ ਚੜਿਆ ਨਹੀਂ ਜਾਣਾ ਉਹਨਾਂ ਤੋਂ।
ਆ ਥੱਲੇ ਹੀ ਕਰਾ ਲਾਂਗੇ, ਥੱਲ- ਬਸ ਗੱਡੀ 'ਚ ਕਰਾ ਲਾਂਗੇ, ਕੋਈ ਨਾ, ਮਾੜੀ ਸੀਟ ਜੀ ਹੋ ਜਾਂਦੇ। ਪਹਿਲਾਂ ਕਾਪੀ ਭੇਜ ਦੋ ਉਹਨਾਂ ਦੀ ਇਹਦੇ।
ਉਹ ਸਾਹਮਣੇ ਆਓ।
ਤਿੰਨ ਸੌ ਨੜਿਨਵੇਂ ਦਰਸ਼ਨ ਸਿੰਘ।
ਆ ਸੀ ਜੀ ਕਾਪੀ।
ਲਓ ਜੀ, ਸਾਢੇ ਨੌ ਵਜੇ ਦਾ ਟਾਈਮ ਹੈ ਤੇ ਇੰਨੀ ਕੁ ਲਾਈਨ ਆ ਤੇ ਰੌਣਕਾਂ ਲੱਗੀਆਂ ਹੋਈਆਂ ਨੇ ਪੂਰੀਆਂ।
ਭੇਜ ਵੀ ਮਨਪ੍ਰੀਤ। ਜੇ ਲੇਡੀਜ਼ ਖੜੀ ਹੋਈ ਤਾਂ ਪਹਿਲਾਂ ਭੇਜ ਦੀ ਮਨਪ੍ਰੀਤ।
ਲੇਡੀ ਨੂੰ ਪਹਿਲਾਂ ਟਪਾ ਦਿਆ ਕਰੋ।
ਦੋ ਸੌ ਪਚੱਤਰ ਲੜੀ ਨੰਬਰ।
ਗਿਆਰਾਂ ਵਜੇ ਦਾ ਟਾਈਮ ਹੋ ਗਿਆ ਜੀ, ਦੋ ਸੌ ਪਲੱਸ VOTING ਹੋ ਗਈ ਤੇ ਚਾਰ ਸੌ ਦੇ ਲਗਭਗ VOTING ਹੋਣ ਦੀ ਸੰਭਾਵਨਾ, ਤੇ ਬਾਕੀ ਦੇਖਦੇ ਆਂ। ਠੀਕ ਹੈ ਜੀ ਕੰਮ?
ਵਧੀਆ ਵਧੀਆ, ਬਹੁਤ ਵਧੀਆ, ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਨੇ ਜੀ।
ਬਹੁਤ ਸ਼ਾਂਤੀ ਹੈ।
ਸੱਤ ਸੌ ਇਕਤਾਲੀ ਲਾਓ ਜੀ ਹੁਸ਼ਨਪ੍ਰੀਤ।
ਜਾਓ ਜੀ ਤੁਸੀਂ, ਇਹ 'ਚ ਪਾਓ ਜੀ।
ਸੱਤ ਸੌ ਸੱਤ ਮਾਇਆ ਦੇਵੀ।
ਜਾਓ।
ਵੋਟਾਂ ਵਧੀਆ ਅਮਨ ਤੇ ਪਿਆਰ ਨਾਲ ਪੈ ਰਹੀਆਂ ਨੇ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਹੋਰ ਨਹੀਂ। ਸਰਬਸੰਮਤੀ ਨਾਲ ਲੋਕ ਜਿਵੇਂ ਪਿਆਰ ਨਾਲ ਪਾਉਂਦੇ ਨੇ, ਚੰਗੇ ਨੁਮਾਇੰਦੇ ਚੁਣਨਾ ਚਾਹੁੰਦੇ ਨੇ ਤੇ ਸ਼ਾਂਤੀਪੂਰਵਕ VOTING ਹੋ ਰਹੀ ਆ, ਸਾਰੇ ਖੁਸ਼ ਨੇ। ਬਾਕੀ ਬਕਸੇ 'ਚ ਪਈਆਂ ਵੋਟਾਂ ਦੱਸਣਗੀਆਂ ਵੀ ਸ਼ਾਮ ਨੂੰ ਕਿਹਦੇ ਹੱਕ 'ਚ ਫਤਵਾ ਆਉਂਦਾ ਤੇ ਕਿਹਨੂੰ ਲੋਕ ਨਕਾਰਦੇ ਨੇ। ਪਰ ਪਿੰਡ ਦੀ ਸੋਚ ਸਾਰਿਆਂ ਦੀ ਇਹੀ ਆ ਵੀ ਰਲ ਕੇ ਚੱਲੀਏ ਤੇ ਸਾਡੀ ਸੁਸਾਇਟੀ ਦਾ ਕੰਮ ਵਧੀਆ ਚੱਲਣਾ ਚਾਹੀਦਾ। ਉਹਦੇ ਹੇਠ ਲੋਕ ਤੁਸੀਂ ਦੇਖ ਰਹੇ ਹੋ ਸਾਰੇ ਇਕੱਠੇ ਨੇ, ਭਾਵੇਂ ਆਪਦੇ ਆਪਦੇ ਲਈ ਕੋਈ ਵੋਟ ਮੰਗ ਰਿਹਾ, ਪਰ ਸ਼ਾਂਤੀਪੂਰਵਕ ਇੱਕ ਦੂਜੇ ਨੂੰ ਵਧੀਆ ਇਕੱਠੇ ਹੋ ਕੇ ਖੜੇ ਨੇ ਤੇ ਵੋਟਾਂ ਪਈ ਜਾਂਦੀਆਂ।
ਠੀਕ ਢੰਗ ਨਾਲ ਪੈ ਰਹੀਆਂ, ਪੂਰੀ ਸ਼ਾਂਤੀਪੂਰਵਕ ਚੱਲ ਰਹੀਆਂ ਸਾਰਾ।
ਸਾਰੇ ਪਿੰਡ
ਹਾਂ, ਸਾਰਾ ਪਿੰਡ ਪੂਰਾ ਇਕੱਠੇ ਹੋ ਕੇ ਉਹ ਕਰ ਰਹੇ ਇੱਧਰ।
ਹਾਂਜੀ, ਹੋਰ ਕੋਈ ਜਾਣਕਾਰੀ ਦਿਓ ਜੀ ਸਾਨੂੰ। ਸਾਡੇ ਪਿੰਡ ਜਿਹੜੀ ਹੁਣ ਚੋਣ ਹੋ ਰਹੀ ਸਟੇਡੀ ਦੀ, ਬਹੁਤ ਵਧੀਆ ਢੰਗ ਨਾਲ ਹੋ ਰਹੀ ਹੈ। ਸਾਰੇ ਸਿਆਣੇ ਵੋਟਰ ਨੇ ਸਾਡੇ, ਇਹੋ ਜਿਹੀ ਕੋਈ ਗੜਬੜ ਵਾਲੀ ਗੱਲ ਨਹੀਂ ਕਰਨ ਵਾਲੀ। ਸਾਰੇ ਪਿੰਡ ਦਾ ਪਿਆਰ ਹੈ, ਸਾਰੇ ਪੋਲਿੰਗ ਸਾਡੇ ਇਕੱਠੇ ਬੈਠੇ ਨੇ, ਕੋਈ ਐਂ ਅੱਡੀ ਪਾਰਟੀ ਬਣਾ ਕੇ ਨਹੀਂ ਬੈਠੇ। ਜਿੰਨੇ ਸਾਡੇ ਸੰਗਤ ਹੈ ਸਾਡੇ ਪਿੰਡ ਦੀ, ਸਾਰੇ ਵੋਟਰ ਬਹੁਤ ਸੂਝਵਾਨ ਵੋਟਰ ਨੇ, ਇਹੋ ਜਿਹੀ ਗੱਲ ਕੋਈ ਨਹੀਂ ਕਰ ਸਕਦਾ।
ਹਾਂਜੀ, ਬਹੁਤ ਬਹੁਤ ਵਧੀਆ ਹੋ ਰਹੀ ਹੈ ਜੀ, ਬਿਨਾਂ ਪਾਰਟੀ ਤੋਂ, ਬਿਨਾਂ ਤੋਂ ਮਤਭੇਦ ਤੋਂ ਪੈ ਰਹੀਆਂ ਨੇ।
ਵਧੀਆ ਤਰੀਕੇ ਨਾਲ ਪੈ ਰਹੀ ਹੈ।
ਹੋਰ ਕੋਈ ਰੌਲੇ ਰੱਪੇ ਦਾ? ਕੋਈ ਰੌਲਾ ਰੱਪਾ ਨਹੀਂ,
ਬਹੁਤ ਵਧੀਆ ਜੀ।
ਵੋਟਾਂ ਦੇ ਪ੍ਰੋਗਰਾਮ 'ਚ ਆ ਜਿਪਸੀ ਦੇਖਣ ਵਾਲੀ ਹੈ ਬਾਈ। ਪੈਟਰੋਲ ਹੈ ਕਿ ਇਹ ਡੀਜ਼ਲ ਕਰਾਈ ਹੋਈ ਹੈ?
ਡੀਜ਼ਲ।
ਕਿਹੜੇ ਕਿਹੜੀ ਕੰਪਨੀ ਦਾ ਇੰਜਣ ਹੈ?
ਨਿਸ਼ਾਨ ਦਾ।
ਬੜੀ ਸਾਂਭ ਕੇ ਰੱਖੀ ਹੋਈ ਹੈ ਯਾਰ ਜਿਪਸੀ ਤੁਸੀਂ ਨੇ, ਬਹੁਤ ਵਧੀਆ ਲੱਗੀ ਮੈਨੂੰ।
ਚੰਗੀ ਹੈ ਜਿਪਸੀ।
ਚੰਗੀ ਹੈ। ਕਿੰਨਾ ਕੁ ਟਾਈਮ ਹੋ ਗਿਆ ਲਈ ਨੂੰ?
ਇਹਨੂੰ ਹੋ ਗਏ ਦੋ ਸਾਲ, ਪਾਸਿੰਗ ਪੂਸਿੰਗ ਹੈਗੀ ਇਹਦੀ।
ਨਾ ਕਰਾ ਲਈ?
ਹਾਂ, ਨਾ ਕਰਾ ਲਈ।
ਕਿਹੜਾ ਮਾਡਲ ਹੈ?
ਇਹ ਗਿਆਰਾਂ, ਦੋ ਹਜ਼ਾਰ ਗਿਆਰਾਂ।
ਗਿਆਰਾਂ ਮਾਡਲ ਹੈ। ਇੰਜਣ ਤੁਸੀਂ ਚੇਂਜ ਕਰਾਇਆ ਕਿ ਪਹਿਲਾਂ ਹੀ?
ਨਹੀਂ, ਇੰਜਣ ਪਹਿਲਾਂ ਹੀ ਚੇਂਜ ਹੋਇਆ ਹੋਇਆ ਸੀ।
ਅੱਛਾ, ਗਿਆਰਾਂ ਮਾਡਲ ਜਿਪਸੀ ਹੈ, ਨਾ ਕਰਾ ਲਈ। ਨਾ ਹੋ ਗਈ ਫਿਰ ਡਿਸਪੋਜ਼ਲ ਇੰਜਣ ਨਾਲ?
ਹੋ ਗਈ, ਹੋ ਗਈ। ਇੰਜਣ ਦਾ ਹੋ ਜਾਂਦਾ ਪਚਾਸੀ ਨੰਬਰ ਹੀ ਚਾਹੀਦਾ ਹੁੰਦਾ ਉੱਤੇ ਕਾਪੀ ਤੇ ਤਾਂ।
ਜਮਾਂ ਸਾਰੀ ਸਾਫ਼ ਪਈ ਹੈ। ਮੈਂ ਕਿਹਾ ਕਿੰਨੇ ਪੈਸੇ ਲਾਤੇ ਤੇ?
ਇਹ ਪੈ ਗਈ ਸੀ ਦੋ ਛਪੰਨ।
ਦੋ ਲੱਖ ਚ ਹੈ।
ਹੂੰ।
ਵਧੀਆ ਨਜ਼ਾਰੇ ਦਿੰਦੀ ਆ ਹੁਣ?
ਪੂਰੇ ਪੂਰੇ ਨਜ਼ਾਰੇ ਜਮਾ ਬਈ, ਵਧੀਆ ਐਵਰੇਜ ਆ, ਵਧੀਆ, ਪੂਰੀ ਵਧੀਆ ਜਮਾ।
ਐਵਰੇਜ ਹੋਊ ਪੰਦਰਾਂ ਅਠਾਰਾਂ ਦੀ? ਪੰਦਰਾਂ ਪੱਚੀ ਪੱਚੀ ਦੇ ਲਵੇ ਹੈ।
ਨਾ ਨਾ, ਪੱਚੀ ਪੁੱਚੀ ਦੇ ਲਵੇ। ਹਾਂ ਹਾਂ, ਅਸੀਂ ਸਬਜ਼ੀ ਸੁਬਜੀ ਅਹ ਸਬਜ਼ੀ ਲੱਗੀ ਹੋਈ ਸੀ ਆਪਣੇ।
ਅੱਛਾ, ਮਾੜਾ ਉੱਚੀ ਬੋਲੋ।
ਸਬਜ਼ੀ ਕਰਕੇ, ਉਹਦੇ ਕਰਕੇ ਅਸੀਂ ਰੱਖਦੇ ਹਾਂ ਤਾਂ ਪੂਰੀ ਵਧੀਆ ਐਵਰੇਜ ਆ, ਪੱਚੀ ਦੀ ਆਰਾਮ ਨਾਲ ਦਿੰਦੀ ਹੈ ਸਮਾਈ ਨਾਲ।
ਅੱਛਾ, ਠੀਕ ਹੈ,
ਹਾਂ,
ਠੀਕ ਹੈ ਜੀ। ਨਹੀਂ, ਜਮਾਂ ਫੌਜੀਆਂ ਵਾਂਗੂ ਸਾਂਭ ਕੇ ਰੱਖੀ ਹੈ, ਦੇਖ ਲੈ ਰਿਮ ਤੇ ਵੀ ਮੈਂ- ਅੱਛਾ,
ਇਹ ਆਰਮੀ ਦੀ ਸੀ ਪਹਿਲਾਂ, ਆਰਮੀ ਚੋਂ ਸਿੱਧੀ ਨਿਕਲ ਕੇ ਕਿਸੇ ਬੰਦੇ ਕੋਲ, ਉਦੋਂ ਦੂ ਤੀਜੇ ਥਾਂ ਤੇ ਹੁਣ ਆਪਣੇ ਨਾਲ ਫੌਜੀ ਦੇ ਨਾਂ ਸੀ ਇਹ ਬੰਦੀ ਜਦੋਂ ਅਸੀਂ ਕਰਾਈ ਹੈ।
ਨਹੀਂ ਫੌਜੀ ਦੇ ਨਾਂ ਸੀ।
ਹਾਂ,
ਅੱਛਾ, ਨਹੀਂ ਜਿਹੜਾ ਇਹ ਗ- ਹਰਾ ਰੰਗ ਹੈ, ਇਹ ਕਹਿੰਦੇ ਫੌਜੀਆਂ ਨੂੰ ਹੀ ਇਕੱਲਾ, ਆਪਾਂ ਵੀ ਚਲਾ ਸਕਦੇ ਹਾਂ?
ਚਲਾ ਸਕਦੇ, ਚੱਲੀ ਜਾਂਦੀ ਹੈ।
ਕੋਈ ਚੱਕਰ ਨਹੀਂ।
ਨਾ, ਕੋਈ ਚੱਕਰ ਨਹੀਂ।
ਪਾਸਿੰਗ ਪੂਸਿੰਗ ਹੈਗੀ ਹੈ ਇਹਦੀ?
ਹਾਂ, ਪਾਸਿੰਗ ਹੈਗੀ ਹੈ, ਸਭ ਕੁਛ ਹੈ, ਬੀਮਾ ਬੂਮਾ ਸਭ ਕੁਛ ਕਰਾ ਦਿੰਦੇ ਇਹਦਾ।
ਠੀਕ ਹੈ ਜੀ, ਠੀਕ ਹੈ। ਬੀਮਾ ਗੱਡੀ ਗੱਡੀ ਘੈਂਟ ਆ ਜੀ। ਪਿੰਡ ਫਫੜੇ ਭਾਈਕੇ, ਸ਼ਕੀਨ ਜੱਟਾਂ ਦੀ ਜਿਪਸੀ। ਚਲੋ ਇਹਨੂੰ ਬਾਹਰ ਕਰੋ ਸਾਰਿਆਂ ਨੂੰ, ਇਹਨਾਂ ਨੂੰ ਬਾਹਰ ਕਰੋ ਸਾਰਿਆਂ ਨੂੰ। ਤੁਸੀਂ ਨੀ ਮੈਡਮ ਸੀਟ ਛੱਡਣੀ, ਬਾਹਰ ਬਾਹਰ ਕਰਨਾ। ਤੁਸੀਂ ਵੀ ਚਲੋ ਬਾਹਰ, ਬਾਹਰ ਚਲੋ, ਬਾਹਰ ਚਲੋ, ਬਾਹਰ ਚਲੋ ਸਾਰੇ। ਚਲੋ ਜੀ, ਚਲੋ ਚਲੋ, ਤੁਸੀਂ ਵੀ ਤੁਸੀਂ ਵੀ ਚਲੋ, ਚਲੋ ਚਲੋ ਬਾਹਰ ਚਲੋ, ਬਾਹਰ ਚਲੋ, ਬਾਹਰ ਚਲੋ। ਤੁਹਾਡੀ ਵੋਟ ਪੈ ਗਈ? ਚਲੋ ਬਾਹਰ, ਚਲੋ ਬਾਹਰ। ਉਹ ਲਾਈਨ ਚ ਹੋ ਜਾਓ ਫਿਰ ਉੱਥੇ। ਬਾਈ ਬਾਹਰ ਹੋ ਜਾਓ। ਮਿੱਠਾ ਉੱਥੇ ਖੜਾ ਖੜਾ। ਪਰਮੀਤ ਤੂੰ ਵੀ ਬਾਹਰ ਹੀ ਰਹਿ, ਅਸੀਂ ਬੁਲਾ ਲਾਂਗੇ ਤੈਨੂੰ। ਬਾਹਰ ਚੱਲ ਤੂੰ ਵੀ, ਤੂੰ ਵੀ। ਹਾਂ ਚੱਲ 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 ਬਾਹਰ ਚਲੋ, ਚਲੋ ਚਲੋ। ਤੁਸੀਂ ਤਾਂ ਕੈਂਡੀਡੇਟ ਹੋ। ਵੋਟ ਪੈ ਗਈ? ਹਾਂ, ਕੈਂਡੀਡੇਟ ਬੈਠ ਬੈਠੋ ਤੁਸੀਂ ਇੱਥੇ, ਇੱਥੇ ਬਹਿ ਜਾਓ। ਨਾ ਨਾ ਬਹਿ ਜਾਓ, ਕੋਈ ਨਹੀਂ, ਬਹਿ ਜਾਓ ਤੁਸੀਂ ਤਾਂ। ਉਹ ਉੱਥੇ ਕੁਰਸੀ ਪਈ ਆ। ਇਕੱਲੇ ਕੈਂਡੀਡੇਟ ਬਹਿ ਜਾਓ, ਬਾਕੀ ਸਾਰੇ ਬਾਹਰ ਵਗ ਜਾਓ। ਇੱਕ ਵਜੇ ਤੱਕ ਟਾਈਮ ਆ, ਅੰਦਰ ਆ ਜਾਓ ਜਿਹਨੇ ਵੋਟ ਪਾਉਣੀ ਆ। ਇੱਕ ਵਜੇ ਤੱਕ ਲਾਈਨ 'ਚ ਆ ਜਾਓ, ਜਿਹੜੇ ਦਾ ਲਾਈਨ 'ਚ ਹੋਣਗੇ ਸਾਰਿਆਂ ਦੀ ਵੋਟ ਪਊਗੀ। ਇੱਕ ਵਜੇ ਤੱਕ ਟਾਈਮ ਆ, ਅੰਦਰ ਆ ਜਾਓ ਜਿਹਦੀ ਵੋਟ ਨਹੀਂ ਪਈ। ਇੱਕ ਵਜੇ ਤੱਕ ਦਾ ਟਾਈਮ ਆ ਵੋਟਾਂ ਦਾ, ਜਿਹਨੇ ਵੋਟ ਪਾਉਣੀ ਆ ਅੰਦਰ ਲਾਈਨ 'ਚ ਆ ਜਾਓ। ਇੱਕ ਵੱਜਣ 'ਚ ਹਜੇ ਪਏ ਨੇ ਚਾਲੀ ਮਿੰਟ।
ਤਿੰਨ ਸੌ ਬਾਹਠ ਕੁਲਦੀਪ ਜੀ।
ਇੱਕ ਵੱਜ ਗਿਆ ਜੀ ਪੂਰਾ, ਤਕਰੀਬਨ ਦਸ ਪੰਦਰਾਂ ਮੈਂਬਰ ਰਹਿ ਗਏ ਵੋਟ ਪਾਉਣ ਵਾਲੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਤੇ ਤਿੰਨ, ਪੰਦਰਾਂ ਜਾਣੇ ਰਹਿ ਗਏ। ਇੱਕ ਵਜੇ ਸਹੀ।
ਖਾਣ ਪੀਣ ਵਾਲੀ ਇਹਨਾਂ ਨੇ ਜਮੀ ਨਹੀਂ ਪਕਾਇਆ।
ਹੈਂ?
ਚਾਹ ਪਾਣੀ ਦੀ ਹੋਰ ਦੀ ਨਾਲ ਤੇ ਜਮੀ ਸਰਗਰਮੀ ਨਹੀਂ ਦਿਖਾਈ।
ਅੱਛਾ।
ਕੈਂਡੀ ਕੈਂਡੀਡੇਟਾਂ ਨੇ।
ਠੀਕ ਹੈ।
ਪਿਛਲੇ ਵਾਰੀ ਦਾ ਚੱਲਦੇ ਸੀ ਪਕੌੜੇ ਸਪੌੜੇ ਲੋਟਰਾ ਪਟਰਾ ਸੌ।
ਐਤਕੀ ਨਹੀਂ ਚੱਲਿਆ।
ਐਤਕੀ ਨਹੀਂ, ਐਤਕੀ ਤਾਂ ਚਾਹ ਵੀ ਨਹੀਂ ਪੁੱਛਦੇ ਕਿਸੇ ਨੂੰ।
ਚੱਲ, ਲਾਸਟ ਵੋਟ ਆ ਗਈ ਜੀ।
ਕੋਈ ਨਹੀਂ ਹੈਗਾ।
ਬੁਲਾਓ ਫਤਿਹ ਜੀ ਫਿਰ। ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ।
ਬੜਾ ਵੱਡਾ ਕੰਮ ਸੀ ਭਰਾਵਾ।
ਕਿੰਨੀਆਂ VOTING ਹੋ ਗਈ? ਚਾਰ ਸੌ ਛਿਆਨਵੇਂ, ਪੰਜ ਸੌ ਤੋਂ ਚਾਰ ਘੱਟ ਗਈ।
ਪੰਜ ਘੱਟ ਚਾਰ ਸੌ।
ਚਾਰ ਘੱਟ।
ਕਿਹੜਾ ਵੀ ਕਿਹੜੇ ਬੰਦੇ ਨੂੰ ਬਾਹਰ ਆਹੋ, ਕਦੀ ਮੈਂ ਕੈਂਡੀਡੇਟ ਜਾਂ ਪੋਲਿੰਗ ਏਜੰਟ, ਇੱਕ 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 ਜਣਾ ਆ ਜਾਓ ਅੰਦਰ।
ਕੈਂਡੀਡੇਟ ਜਾਂ ਪੋਲਿੰਗ ਏਜੰਟ ਅੰਦਰ ਆ ਜਾਓ ਜੀ। ਇੱਕ ਜਣਾ ਅੰਦਰ ਆ ਜਾਓ ਉਹਨਾਂ ਦਾ। ਅੰਦਰ ਆ ਜਾਓ ਇੱਕ ਜਣਾ ਪੋਲਿੰਗ ਏਜੰਟ ਜਾਂ ਉਹਨਾਂ ਦਾ ਉਮੀਦਵਾਰ।
ਜਾਂ ਪੋਲਿੰਗ ਏਜੰਟ ਜਾਂ ਉਮੀਦਵਾਰ ਖੁਦ ਆਪ ਇੱਕ ਇੱਕ ਜਣਾ ਆ ਜਾਓ।
ਆ ਜਾਓ, ਬੈਠੋ ਅੰਦਰ। ਦੇਖੋ ਜੀ, ਆ ਤੁਹਾਡੇ ਸਾਹਮਣੇ ਖੋਲਣ ਲੱਗੇ ਆ। ਇੱਧਰ ਹੋ ਜਾਓ ਸਾਈਡ ਤੇ ਕੋਈ। ਦੇਖ ਲਓ ਜੀ ਮਾੜਾ ਜਿਹਾ ਕੋਈ। ਮੈਡਮ, ਕੱਢੋ ਇਹਦੇ ਚੋਂ ਇੱਕ ਵਾਰੀ ਨਾ, ਪੰਜਾਹ ਪੰਜਾਹ ਦੇ ਬਣਾ ਲਓ।
ਇੱਥੇ ਸਿੱਟ ਲਓ ਥੋੜੀਆਂ ਖੋਲ ਕੇ ਨਾ ਜੀ।
ਥੋੜ੍ਹੀਆਂ ਜਿਹੀਆਂ ਕੱਢ ਲਓ।
ਬਾਹਰ ਜੀ ਬਹੁਤ ਹੈ ਜੀ, ਬਹੁਤ।
ਵੋਟਾਂ ਵੀ ਥੋੜ੍ਹੀਆਂ ਥੋੜ੍ਹੀਆਂ ਕਰਕੇ ਕੱਢੀ ਚੱਲੋ। ਸਿੰਦਰ, ਉਰਾਂ ਹੀ ਕਰ ਲਓ ਰਬੜਾਂ।
ਉਹ ਮੰਗ ਲਿਆ ਕਰੇ ਨਾ, ਉਹ ਦੇ ਦੇ ਹੁਣ ਵੀਹ ਕੀ ਚਾਹੀਦਾ।
ਹਾਂ ਹਾਂ, ਥੱਲੇ ਨਾ ਡਿੱਗੇ ਕੋਈ। ਤੁਸੀਂ ਐਂ ਕਰੋ, ਮੁਲਾਜ਼ਮ ਉੱਧਰ ਹੋ ਜਾਣਗੇ, ਸਾਰੇ ਜਣੇ ਇੱਧਰ ਆ ਜਾਓ। ਉਹ ਤੁਸੀਂ ਇੱਧਰਲੀਆਂ ਕੁਰਸੀਆਂ ਤੇ ਆ ਜਾਓ।
ਉਹ ਬਾਈ ਹੋਰਾਂ ਨੂੰ ਵੀ ਉਧਰ ਵੀ ਦਿਖੀ ਜਾਂਦਾ ਬਾਪੂ ਦੇ।
ਤੁਸੀਂ ਗਿਣਤੀ ਨਹੀਂ ਕਰਨੀ, ਤੁਸੀਂ ਪੰਜਾਹ ਪੰਜਾਹ ਕਰੋ। ਖੋਲ ਕੇ ਇਹਨਾਂ ਨੂੰ ਨਾ ਪੰਜਾਹ ਪੰਜਾਹ ਦੇ ਬਣਾ ਲਓ।
ਇੱਥੇ ਰੱਖੀ ਚੱਲ। ਹਾਂ, ਇਕੱਠੀ ਕਰ ਲਓ ਤਾਂ ਮੈਂ ਪੰਜਾਹ ਬਾਅਦ ਚ ਗਿਣ ਲਾਂਗੇ।
ਕਿਹਨਾਂ ਇਕੱਠੀਆਂ ਕਰ ਲਓ। ਹਾਂਜੀ,
ਕੁੰਡੀ ਲਾ ਦੀ ਅੰਦਰੋਂ।
ਕੋਈ ਨਾ, ਕੁੰਡੀ ਨੂੰ ਕੀ ਦੱਸ ਭੱਜ ਕੇ ਜਾਣਗੇ।
ਬਾਈ ਹੁਣਾਂ
ਬੁਲਾ ਲਓ, ਕੋਈ ਨਾ,
ਕਰਾਵਾਂਗੇ ਹੁਣ।
ਬੁਲਾ ਲਓ, ਕੋਈ ਨਾ। ਹੇਮਰਾਜ, ਕਰਾ ਲਿਓ ਉੱਧਰ ਦੀ।
ਬੁਲਾ ਲੈਂਦੇ, ਬੁਲਾ ਲੈਂਦੇ।
ਹਾਂ ਬਾਈ, ਖੜਾ ਦੋ ਜੀ।
ਅੱਛਾ ਨੇ ਤੁਹਾਡੇ ਕੋਲ
ਉਧਰ ਹੈ
ਇੱਥੇ ਖੜ ਕੇ
ਮਿੱਠੇ, ਮੈਂ ਤੈਨੂੰ ਦੱਸਣਾ ਕਿੱਥੇ ਕਰਾਉਣੇ।
ਆ ਜਾਓ ਜੀ, ਅੰਦਰ ਆ ਜਾਓ।
ਆ ਜੀ, ਆ ਆ ਜੀ।
ਹੋ ਜਾਣਗੇ ਬੜੇ।
ਉਰੇ ਆ ਜੀ।
ਠੀਕ ਹੈ, ਚੈੱਕ ਕਰ ਸਕਦੇ ਜੀ। ਠੀਕ ਹੈ ਬਈ, ਇਤਰਾਜ਼ ਤਾਂ ਨਹੀਂ ਕਿਸੇ ਨੂੰ ਕੋਈ? ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹੁਣ ਪੰਜਾਹ ਪੰਜਾਹ ਕਰ ਲਓ ਜੀ ਇਹਨੂੰ, ਪੀਪੇ ਨੂੰ ਥੱਲੇ ਧਰ ਦਿਓ। ਇੱਧਰ ਮਿੱਠੇ ਫੜੀ, ਪੀਪਾ ਫੜ ਕੇ ਇੱਧਰ ਧਰ ਦੇ,
ਆਪ ਦਾ
ਠੀਕ ਹੈ, ਸਮਾਨ ਪਾ ਦੋ ਬਾਅਦ ਚ।
ਪੂਰੀ ਰੱਖਾਂ। ਹਾਂ, ਸਮਾਨ ਲਓ ਲਓ।
ਇੱਧਰ ਰੱਖ ਦੇ ਸਾਈਡ ਤੇ।
ਪੰਜਾਹ ਪੰਜਾਹ ਤਾਂ ਉਹੀ ਹੋ ਜਾਣਗੇ
ਪਹਿਲਾਂ ਟੋਟਲ ਮਾਰ ਲਾ, ਟੋਟਲ ਮਾਰ ਲਾ ਪਹਿਲਾਂ।
ਚੋਣ ਨਿਸ਼ਾਨ ਦੇ ਹਿਸਾਬ ਨਾਲ।
ਫੋਨ ਨਾ ਸੁਣੋ।
ਹਾਂ, ਕੰਮ ਬੰਦ ਕਰ ਦੇ।
ਹਾਂ, ਫੋਨ ਬੰਦ ਕਰ ਦੇ।
ਜਹਾਜ਼,
ਜ਼ਰੂਰੀ ਕੰਮ ਕੋਈ ਨਹੀਂ ਹੈਗਾ।
ਮੋਟਰਸਾਈਕਲ, ਸਾਈਕਲ, ਮੋਟਰਸਾਈਕਲ, ਜਹਾਜ਼, ਸਾਈਕਲ, ਮੋਟਰਸਾਈਕਲ ਤੇ ਕਾਰ, ਬੱਸ, ਜਹਾਜ਼, ਬੱਸ, ਜਹਾਜ਼।
ਬਾਕੀ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਕੱਲ੍ਹ ਦੇ ਬਹੁਤ ਵਧੀਆ ਸਾਰਿਆਂ ਨੇ ਸਹਿਯੋਗ ਦਿੱਤਾ। ਬਾਕੀ ਇਹ ਤਾਂ ਚੱਲਦਾ ਹੀ ਰਹਿੰਦਾ।
ਠੀਕ ਹੋਏ ਨੇ, ਠੀਕ
ਬਹੁਤ ਸੋਹਣਾ ਕੀਤਾ।
ਤੁਹਾਡੀ ਸੰ ਸੰਤੁਸ਼ਟੀ ਚਾਹੀਦੀ ਆ ਤੁਹਾਡੀ।
ਕੈਂਸਲ ਪੰਦਰਾਂ ਨੇ, ਪੰਦਰਾਂ ਨੇ ਕੈਂਸਲ।
ਬਾਕੀ ਫਾ ਫਾਫੜੇ ਭਾਈਕਿਆਂ ਦੇ ਨਾਲ ਭਾਈਕੇ ਵਾਲਾ ਮਾਨ ਸਨਮਾਨ ਤੁਸੀਂ ਰੱਖਿਓ ਵੀ।
ਚਲੋ ਸ਼ੁਕਰ ਹੈ ਜੀ ਸੋਸਾਇਟੀ ਚਲਾਇਓ ਯਾਰ, ਕਿਹੜੀ ਵਧੀਆ ਤੁਹਾਡੀ ਸੋਸਾਇਟੀ ਆ।
ਹਾਂ ਹਾਂ,
ਸਾਨੂੰ ਅਫਸਰਸ਼ਾਹੀ ਕੋਆਪਰੇਟ ਕਰਿਓ ਜੀ ਅੱਗੇ ਜਿਹੜੇ ਸਕੀਮ ਦੇਵਾਂਗੇ।
ਇਹ ਤਾਂ ਸੇਵਾ ਦਾ ਮੌਕਾ ਜਿਹੜਾ ਨੂੰ ਮਿਲਿਆ, ਉਹ ਆਪਦਾ ਜ਼ਿੰਮੇਵਾਰੀ ਨਾਲ ਨਿਭਾਇਓ। ਕਿਸੇ ਪੰਜ ਸਾਲਾਂ ਨੂੰ ਕਹਿੰਦੇ ਹੋ ਜਿਓ ਵੀ ਹਾਂ ਭਾਈ ਅਸੀਂ ਆਹ ਕੰਮ ਕਰਕੇ ਦਿਖਾਤਾ।
ਚਾਰ ਸੌ ਛਿਆਨਵੇਂ ਦੀ। ਹਾਂਜੀ। ਇਸਤਰੀ ਦਾ ਕੀ ਨਿਸ਼ਾਨ ਸੀ ਇਹਦਾ?
ਹੈਂ, ਆਹ ਸੁਣ ਲਓ ਜੀ ਮਾੜਾ ਜਿਹਾ।
ਸੁਣ ਲਓ ਜੀ ਰਿਜ਼ਲਟ।
ਅਮਰਜੀਤ ਸਿੰਘ ਸਨ of Harbant Singh. ਚਲੋ ਮੈਂ ਤਾਂ ਨਾਂ ਤਾਂ ਬੋਲਦਾ ਨਹੀਂ।
ਚੋਣ ਨਿਸ਼ਾਨ ਬੋਲੋ।
ਚੋਣ ਨਿਸ਼ਾਨ ਮੋਟਰਸਾਈਕਲ ਨੂੰ ਪਈਆਂ ਨੇ ਉਣਾਸਠ, ਉਣਹੱਤਰ। ਠੀਕ ਹੈ। ਕਾਰ ਨੂੰ ਪਈਆਂ ਨੇ ਛਪੰਜਾ ਵੋਟਾਂ।
ਹੌਲੀ ਬੋਲੋ ਜੀ, ਦੇਖੀ ਜਾਂਦੇ।
ਕੋਈ ਗੱਲ ਨੀ, ਅਸੀਂ ਲਾਵਾਂਗੇ ਲਿਸਟ ਬਾਅਦ, ਫੋਟੋ ਲੈ ਕੇ।
ਸਾਨੂੰ ਤਾਂ ਪੰਜਾਬੀ ਚ ਬੋਲੋ ਜੀ।
ਉਣਾਸਠ, ਕਾਰ ਨੂੰ ਛਪੰਜਾ, ਛਪੰਜਾ, ਬੱਸ ਨੂੰ ਅਠਾਈ, ਅਠਾਈ।
ਜਹਾਜ਼।
ਜਹਾਜ਼ ਨੂੰ ਇੱਕੀ, ਇੱਕੀ, ਕੁਰਸੀ ਤਰਤਾਲੀ, ਤਰਤਾਲੀ, ਟੈਲੀਫੋਨ ਸਤਾਈ,
ਸਤਾਈ।
ਸਾਈਕਲ ਨੂੰ ਅਠਾਰਾਂ, ਕੁੱਕੜ ਨੂੰ ਸੱਠ, ਸੇਬ ਨੂੰ ਤਰੇਹਠ, ਘੜੀ ਨੂੰ ਤਰਤਾਲੀ, ਮੇਜ਼ ਨੂੰ ਤਰਵੰਜਾ, ਤਿਰਵੰਜਾ। ਖਾਰਜ ਹੋਈਆਂ ਨੇ ਪੰਦਰਾਂ ਵੋਟਾਂ ਜੀ। ਟੋਟਲ ਹੋ ਗਿਆ ਚਾਰ ਸੌ ਛਿਆਨਵੇਂ।
ਟੋਟਲ ਚਾਰ ਸੌ ਛਿਆਨਵੇਂ ਕਰ ਲਓ।
ਠੀਕ ਹੈ।
ਕੈਂਸਲ ਲਿਖ ਲਓ ਨਾਲ ਪੰਦਰਾਂ।
ਦੁਬਾਰੇ ਕਿਹੜਾ ਬੋਲ ਰਹੇ?
ਫੋਟੋ ਲਾਉਂਗਾ ਬਾਹਰ।
ਫੋਟੋ ਲਾਵਾਂਗੇ ਬਾਹਰ, ਫਾਈਨ ਫਾਈਨ ਤੁਹਾਡੀ ਤਸੱਲੀ ਕਰਾਉਣੀ ਹੈ ਨਾ।
ਬਣਾ ਕੇ ਲਾਵਾਂਗੇ।
ਕਈ ਵਾਰੀ ਕੋਈ ਦੁਬਾਰੇ ਗਿਣਤੀ ਦੀ ਡਿਮਾਂਡ ਕਰਦਾ ਹੈ।
ਦੁਬਾਰੇ ਬੋਲ ਦਿਓ।
ਦੁਬਾਰੇ ਮੈਂ ਤੁਹਾਨੂੰ ਉਹ ਦੱਸਦਾ ਨਾ, ਇਸਤਰੀ ਜਿਹੜੀ ਆਪਣੀ ਸੀਗੀਆਂ, ਇੱਕ ਦਾ ਚੋਣ ਨਿਸ਼ਾਨ ਸੀ ਜਹਾਜ਼, ਇੱਕ ਦਾ ਸੀਗਾ ਕੁਰਸੀ।
ਹਾਂਜੀ। ਹਾਂਜੀ।
ਜਹਾਜ਼ ਨੂੰ ਪਈਆਂ ਨੇ ਇੱਕੀ ਵੋਟਾਂ।
ਠੀਕ ਹੈ ਜੀ।
ਕੁਰਸੀ ਨੂੰ ਪਈਆਂ ਨੇ ਤਰਤਾਲੀ ਵੋਟਾਂ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਆਪਣੇ ਸੀ ਜੈਂਟਸ, ਉਹਦੇ ਵਿੱਚੋਂ ਸਭ ਤੋਂ ਵੱਧ ਪਈਆਂ ਨੇ ਮੋਟਰਸਾਈਕਲ ਨੂੰ ਉਣਾਸਠ।
ਠੀਕ ਹੈ ਜੀ।
ਦੂਜੇ ਨੰਬਰ ਤੇ ਪਈਆਂ ਨੇ
ਸੇਬ ਨੂੰ।
ਸੇਬ ਸੇਬ ਨੂੰ ਤਰੇਹਠ।
ਸੇਬ ਨੂੰ ਪਈਆਂ ਨੇ ਤਰੇਹਠ।
ਠੀਕ ਹੈ ਜੀ।
ਤੀਜੇ ਨੰਬਰ ਤੇ ਪਈਆਂ ਨੇ ਕੁੱਕੜ ਨੂੰ ਸੱਠ।
ਠੀਕ ਹੈ ਜੀ।
ਚੌਥੇ ਨੰਬਰ ਤੇ ਪਈਆਂ ਨੇ ਛਪੰਜਾ ਕਾਰ ਨੂੰ।
ਠੀਕ ਹੈ ਜੀ।
ਪੰਜਵੇਂ ਤੇ ਪਈਆਂ ਨੇ ਤਰਵੰਜਾ ਮੇਜ਼ ਨੂੰ।
ਠੀਕ ਹੈ ਜੀ।
ਠੀਕ ਹੈ। ਛੇਵੇਂ ਤੇ ਪਈਆਂ ਨੇ ਘੜੀ ਨੂੰ ਤਰਤਾਲੀ।
ਠੀਕ ਹੈ ਜੀ।
ਸੱਤਵੇਂ ਤੇ ਪਈਆਂ ਨੇ ਬੱਸ ਨੂੰ ਅਠਾਈ।
ਬਸ ਜੀ, ਇੰਨੀ ਇੰਨੀ ਜਿੱਤਣੇ ਸੀ।
ਬਸ।
ਇਹ ਦੋ ਨੂੰ ਤਰਤਾਲੀ,
ਸੱਤ
ਸੱਤ ਜਿੱਤਣੇ ਸੀ
ਦੋ ਨੂੰ ਤਰਤਾਲੀ ਤਰਤਾਲੀ ਵੀ।
ਉਹ ਤਾਂ ਫਿਰ ਇਸਤਰੀ ਇੱਕ ਤਾਂ
ਇੱਕ ਇਸਤਰੀ ਹੈ ਉਹ।
ਬਾਕੀ ਜਿਹੜੇ ਤਿੰਨ ਰਹਿ ਗਏ ਪਿੱਛੇ, ਉਹਨਾਂ ਦੇ ਵੋਟਾਂ ਘੱਟ ਨੇ।
ਤਿੰਨ ਚੋਂ ਇੱਕ ਤਾਂ ਇੱਕੀ ਵਾਲਾ ਰਹਿ ਗਿਆ,
ਇੱਕ ਸਤਾਈ ਵਾਲਾ ਰਹਿ ਗਿਆ।
ਇੱਕ ਅਠਾਰਾਂ ਵਾਲਾ ਰਹਿ ਗਿਆ ਸਾਈਕਲ।
ਇੱਕ ਤਾਂ ਹੈਗਾ ਜਹਾਜ਼, ਇੱਕ ਟੈਲੀਫੋਨ, ਇੱਕ ਸਾਈਕਲ।
ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੰਤੁਸ਼ਟੀ ਹੈ ਤੁਹਾਡੀ?
ਠੀਕ ਹੈ ਸਾਰੇ, ਓਕੇ ਬਈ।
ਸਾਈਨ ਵਗੈਰਾ ਕੋਈ
ਨਾ ਨਾ, ਕਰਾ ਲੈ।
ਹਾਂ, ਉਹ ਦੇਖ ਲਓ।
ਸਮਝਾ ਦਿਓ ਹਨਾ ਜੀ।
ਠੀਕ ਹੈ ਜੀ।
ਆਹ ਕੈਂਸਲ ਦਿਖਾ ਦਿਓ ਇਹਨਾਂ ਨੂੰ, ਕਈ ਵਾਰ ਨਾ ਹੁਣ ਕੀ ਹੋ ਜਾਂਦਾ।
ਤੁਸੀਂ ਵੀ ਹਾਂ, ਕਿੰਨੇ ਕਿੰਨੇ ਹੋ?
ਕੈਂਸਲ ਤਾਂ ਉਹੀ ਨੇ ਸਾਰੇ ਜਿਹਨਾਂ ਦੇ ਕੋਈ ਨਿਸ਼ਾਨ ਨਹੀਂ ਹੈਗਾ।
ਧੰਨਵਾਦ, ਧੰਨਵਾਦ।
ਪਿਆਰ ਨਾਲ ਜਾਵੇ ਮੇਰਾ ਵੀਰ।
ਲੈ ਜੀ, ਲੱਗ ਗਈਆਂ ਰੌਣਕਾਂ। ਲੈ ਬਈ, ਲੈ ਬਾਈ ਜਾਓ ਹੁਣ। ਵਾਹ, ਬਹੁਤ ਵਧੀਆ ਹੋ ਗਿਆ ਕਹਿੰਦੇ। ਲੈ ਬਾਬੇ ਦੀ ਕਰਤੀ ਦਾੜੀ ਹਰੀ। ਠੀਕ ਹੈ ਮਿੱਤਰੋ, ਦਿਖਾਤਾ ਤੁਹਾਨੂੰ ਫਾਫੜਿਆਂ ਦਾ ਪ੍ਰੋਗਰਾਮ। ਆਪਣੀ ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ, ਸ਼ੁਕਰੀਆ।